Thank you.

دے سموڑ لنگے اج تھوڑا پیچھے ہو جے نا لے میں ادھر ائیے ادانے تو شاہ چھٹو مٹی شاہ چھٹو مٹی ہاں میرا میرا جڑا بنی پھل اس سے تھوڑی تھوڑی یار تو بلا لے آ ام بہت بڑی ਮੈਨੂੰ ਤੇ ਇਹ ਮੇਟ ਖਾਣੇ ਦੀ ਲੱਗਦੀ ਹੈ ਆਪਣੀ ਤਕਰੀਬ ਮੈਨੂੰ ਵੀ ਮਿਲਣ ਦੀ ਮਨ ਕਰਦੀ ਹੈ ਮੈਂ ਇੱਕ ਹੋਰ ਮਨ ਇਹ ਕਰਵਾਉਣਾ ਚਾਹੀਦਾ ਹੈ ਕਿ ਮੈਂ ਮੈਂ ਇਹ ਦੇਖ ਰਹੀ ਹਾਂ ਕਿ ਉਹ ਮਿੰਟ ਹੋ ਰਿਹਾ ਹੈ ਅਮਰਾਖਲ ਜੇ ਪਿੰਡ ਮੇਰਾ ਸੰਤੋਖ ਕੀ ਗੱਲ ਰਾਤੀ ਮੇਰਾ ਬੇਟਾ ਠੀਕ ਨਹੀਂ ਹੈ ਉਹ ਚੀਕਾਂ ਮਾਰਦਾ ਸੀ ਉਹਦੇ ਕਾਰਨ ਮੈਂ ਜੱਕੀ ਪਾਸਟਰ ਨੂੰ ਸੱਦਿਆ ਕੇ ਪ੍ਰਾਰਥਨਾ ਕਰੇਗਾ ਤੇ ਠੀਕ ਹੋ ਜਾਏਗਾ ਉਹ ਦੋ ਜਣੇ ਪਹਿਲੇ ਆਏ ਪ੍ਰਾਰਥਨਾ ਕਰਨ ਵਾਸਤੇ ਉਹਨੇ 10-12 ਪਾਸਟਰ ਹੋਰ ਸੱਦਲੇ ਲਾਗੇ ਉਹ ਆਹਨਾਂ ਨੇ ਆਣ ਕੇ ਕਹਿੰਨੇ ਥੋੜ੍ਹ ਦਮਾਰਨੀ ਸ਼ੁਰੂ ਕਰਤੇ ਕਹਿੰਨੇ ਚਪੇੜਾ ਮਾਰਨੀ ਸ਼ੁਰੂ ਕਰਤੀਆਂ ਮੇਰੇ ਪੁੱਤ ਨੂੰ ਕੋਹ ਕੋਹ ਕੇ ਮਾਰਿਆ ਸਾਰੇ ਰੇੜੇ ਦੇ ਵਿੱਚ ਰੇੜੇ ਦੇ ਵਿੱਚ ਉਹਨਾਂ ਨੇ ਤੂ ਤੂ ਕਹਿੰਨੇ ਇੱਥੋਂ ਤੱਕ ਕਿ ਨੀਲਾ ਹੀ ਕਰ ਛੜਿਆ ਉਹਨੂੰ ਸਾਰਾ ਨੀਲਾ ਕਰ ਛੜਿਆ ਇੰਨੀਆ ਕਿ ਸੱਟਾਂ ਲਾਈਆਂ ਸੱਟਾਂ ਲਾ ਕੇ ਬਾਅਦ ਵਿੱਚ 12 ਵਜੇ ਮੇਰੇ ਘਰੋਂ ਗਏ ਆ ਤੇ ਮੇਰੇ ਬੱਚੇ ਨੂੰ ਏਦਾਂ ਬਾਵਾ ਪਿੱਛੇ ਬੰਨ ਕੇ ਲੱਤਾਂ ਵੀ ਬੰਨ ਕੇ ਤੇ ਮੰਦਿਰ ਦਾ ਮੂਦਾ ਸੁੱਟ ਗਏ ਮੁੱਦਾ ਸੁਟਣ ਦੇ ਕਾਰਨ ਜੇ ਗਏ ਹੀ ਆ ਤੇ ਮੇਰੇ ਬੱਚੇ ਨੇ ਦੰਦ ਤੋੜ ਕੀ ਕਹਿੰਦੇ ਸ਼ਾਇਗੀ ਇਹ ਗੱਲ ਹੋਈ ਇਹਦੇ ਵਿੱਚ ਹਾਂਜੀ ਇਹ ਕਹਿੰਦੇ ਸੀ ਵੀ ਇਹਦੇ ਵਿੱਚ ਸ਼ੈਤਾਨ ਆ ਮੈਂ ਬੜੇ ਤਰਲੇ ਲੈਂਦੀ ਹਾਂ ਪਰ ਮੈਨੂੰ ਗਾ ਨਹੀਂ ਜਾਣ ਦਿੰਦੇ ਮੈਨੂੰ ਕਹਿੰਦੇ ਬੀਬੀ ਤੂੰ ਪਿਛੇ ਹੋ ਕੇ ਬਹਿ ਜਾ ਇਹ ਸ਼ੈਤਾਨ ਨੂੰ ਸੱਟ ਲੱਗ ਰਹੀ ਤੇ ਇਹਨੂੰ ਨਹੀਂ ਲੱਗ ਰਹੀ ਇਸ ਕਾਰਨ ਇਹਨਾਂ ਨੇ ਕੁੱਟ-ਕੁੱਟ ਕੇ ਮੈਂ ਘਰ ਵਿੱਚ ਇਹੀ ਦੋਵੇਂ ਨੌ ਸਾਸਿ ਆੜੀ ਇਹਨਾਂ ਨੇ ਪੇਸ਼ ਨਹੀਂ ਜਾਂਦੀ 10-15 ਬੰਦੇ ਸੀ ਦਫਨਾਇਆ ਕਿਨੇ ਆ ਕੇ ਤੇ ਦਫਨਾਇਆ ਹੀ ਮੇਰੇ ਰਿਸ਼ਤੇਦਾਰਾਂ ਭੈਣ ਭਰਾਵਾਂ ਨੇ ਫੇਰ ਆਣ ਕੇ ਕਿਹਾ ਵੀ ਇੰਨੀਆਂ ਸੱਟਾਂ ਲਾ ਦਿੱਤੀਆਂ ਇਹਨਾਂ ਨੂੰ ਤੇ ਤੂੰ ਅਜੇ ਵੀ ਮੈਨੂੰ ਤਾਂ ਕੋਈ ਸੁੱਧ-ਬੁੱਧ ਨਹੀਂ ਜਿਹਦਾ ਜਵਾਨ ਪੁੱਤ ਘਰੋਂ ਤੁਰ ਜੇ ਉਹੋ ਹੀ ਮੇਰਾ ਸਹਾਰਾ ਸੀ ਮੇਰਾ ਆਦਮੀ ਵੀ ਨਹੀਂ ਆ ਸਿਰਦੇ ਉਹ ਵੀ ਮੈਂਟਲ ਆ ਉਹ ਕੁਛ ਕਰਦਾ ਨਹੀਂ ਹੈ ਮੰਜੀ ਤੇ ਬੈਠਾ ਰਹਿੰਦਾ ਕਿੰਨੇ ਬੱਚੇ ਇਹਦੇ ਤਿੰਨ ਬੱਚੇ ਆ ਤੇ ਚੌਥੀ ਆਪ ਆ ਪੰਜਵਾਂ ਮੇਰਾ ਬੇਟਾ ਹੀ ਉਹ ਕੰਮ ਕਰਦਾ ਹਾਂ ਹਾਂਜੀ ਕਵਰ ਕਿਉਂ ਫੋਟ ਰਿਹਾ ਹੁਣ ਅਸੀਂ ਫਿਰ ਥਾਣੇ ਜਾ ਕੇ ਤਲਾਸ਼ ਦਿੱਤੀ ਕਿ ਸਾਡੇ ਕੋਈ ਮਜਦ ਕੀਤੀ ਜਾਏ ਸਾਡੀ ਕਾਨੂੰਨੀ ਕਾਰਵਾਈ ਕੀਤੀ ਜਾਏ ਕਿ ਮੇਰੇ ਬੇਟੇ ਨੂੰ ਇਹਨਾਂ ਨੇ ਕੋ ਕੋ ਮਾਰਿਆ ਵਾ ਤੇ ਇਸ ਕਰਕੇ ਹੀ ਥਾਣੇ ਜਾ ਕੇ ਪਰਚਾ ਲਖਾਇਆ ਵਾ ਇਸ ਕਰਕੇ ਹੀ ਪੋਸਟ ਮਾਡਲ ਵਾਸਤੇ ਇਹਨੂੰ ਫੋਟ ਰਿਹਾ ਕਵਰ ਦੇ ਫੋਟ ਰਿਹਾ ਕਵਰ ਫਿਰ ਫੋਟ ਰਿਹਾ ਠੀਕ ਹੈ ਜੀ। ਉਹਨੂੰ ਮੇਰਾ ਸਿੰਘਪੁਰ ਇਹਨਾਂ ਨੇ ਬੁਲਾਇਆ ਸੀ ਦਵਾ ਕਰਨ ਵਾਸਤੇ। ਇਹ ਕਿਸਤਾਨ ਕਰਕੇ ਆ ਕੇ ਚਾਲੇ ਦਵਾ ਨਾਲ ਠੀਕ ਹੋ ਜਾਏਗਾ। ਇਹਨਾਂ ਨੇ ਦਵਾ ਨਹੀਂ ਕੀਤੀ। ਇਹਨਾਂ ਨੇ ਘੁੱਟ ਘੁੱਟ ਕੇ ਤੇ ਉਹ ਮਰਾ ਆਤਮ ਹਾਰਸੜਿਆ। ਕਿਹੜਾ ਕਿਹੜਾ ਪਾਸਟਰ? ਇਹ ਠੁੱਡ ਮਾਰੇ ਇਹਨਾਂ ਨੇ ਜੱਕੀ ਪਾਸਟਰ। ਹੋਰ ਕਿਨੇ ਜਾਣੇ ਸੀਗੇ? ਨਾਲ ਨਾਲ ਨੇ 7-8 ਜਾਣੇ ਬੁਲਾਏ ਸੀ। ਉਹ ਇਹਨਾਂ ਨੇ ਬਾਅਦ ਚ ਠੋਡ ਮਾਰ ਮਾਰ ਕੇ ਤਨੇ ਬਾਅ ਮਾਰ ਸੜਿਆ ਤੇ ਬਾਅਦ ਤੇ ਆਪਾਂ ਗਾਂ ਹੁੰਦੇ ਹੀ ਸੜੰਦੇ ਹੀ ਤੇ ਕਹਿੰਦੇ ਤੁਸੀਂ ਬੀਬੀ ਪਰੇ ਹੋ ਕੇ ਤੇ ਬਹਿ ਜਾਓ ਅਸੀਂ ਆਪਣੀ ਤਸੱਲੀ ਆਪੇ ਕਰ ਲੈਨੇ ਆ ਪਹਿਲਾਂ ਵੀ ਇਦਾਂ ਕਰਦੇ ਰਹੇ ਹੋਰ ਕਿ ਇਹਨੇ ਕਿਤਾ ਇਦਾਂ ਮਾਰਦਿਨੀ ਕਰਮ ਦਾ ਮਤਲਬ ਮਤ ਅੰਧਵਿਸ਼ਵਾਸ਼ ਨੂੰ ਮਾਰਤਾ ਲੰਦਾਂ ਦੇ ਮਾਰਤਾ ਹਾਂਜੀ ਕਿਉਂ ਇੱਥੇ ਆਇਓ ਹਾਂਜੀ ਇੱਕ ਸੈਮੂਅਲ ਮਸੀਹ ਦੀ ਅੰਧਵਿਸ਼ਵਾਸ਼ਾਂ ਕਰਨ ਨੂੰ ਮੌਤ ਹੋ ਗਈ ਆ ਜੇ ਸਬੰਧੀ ਮੇਰੀ ਬਤੌਰ ਡਿਊਟੀ ਮਜਿਸਟ੍ਰੇਟ ਡਿਊਟੀ ਲੱਗੀ ਆ ਡੀਸਾ ਵੱਲੋਂ ਡਿਊਟੀ ਲਗਾਈ ਗਈ ਆ ਕਿ ਮੇਰੀ ਡਿਊਟੀ ਲੱਗੀ ਆ ਕਿ ਇਹ লাশ ਨੂੰ ਕਬਰਸਤਾਨ ਵਿੱਚੋਂ ਮੇਰੀ ਹਾਜ਼ਰੀ ਵਿੱਚ ਪਟਾਇਆ ਜਾਵੇ ਤੇ ਉਹ ਮਤਲਬ লাশ ਜਿਹੜੀ ਆ ਪੁਲਿਸ ਦੇ ਡਿਫਟੀ ਸਾਹਿਬ ਆਏ ਆ ਐਸ ਐਚਓ ਤਾਰੀਪਾਲ ਆਏ ਆ ਤੇ ਹੋਰ ਵੀ ਪੁਲਿਸ ਪ੍ਰਸ਼ਾਸਨ ਦੇ ਸਾਰੇ ਨਾਲ ਹੀ ਆ ਹੀ ਤੇ ਮੇਰੀ ਹਾਜ਼ਰੀ ਵਿੱਚ লাশ ਜਿਹੜੀ ਪੁੱਟੀ ਜਾ ਰਹੀ ਆ ਤੇ ਇਹਦੇ ਸੰਬੰਧੀ ਜੋ ਵੀ ਕਾਨੂੰਨੀ ਕਾਰਵਾਈ ਹੋ ਕੀਤੀ ਜਾ ਕਿਦਾਂ ਮੋਤੋ ਹੀ ਬੋਲ ਦੇ ਮੋਤ ਦਾ ਕੀ ਕਰਨ ਦਾ ਸਾਰੇ ਪਰਿਵਾਰ ਪਰਿਵਾਰ ਤਾਂ ਇਹ ਦੱਸ ਰਿਹਾ ਕਿ ਉੱਥੇ ਇਹਨਾਂ ਨੂੰ ਗਿਰਜੇ ਚ ਜਦੋਂ ਲੈ ਕੇ ਗਏ ਆ ਤੇ ਉੱਥੇ ਇਹਨੂੰ ਕੁੱਟ-ਕੁੱਟ ਕੇ ਮਾਰਿਆ ਗਿਆ ਤੇ ਮਾਰਨ ਕਰਕੇ ਮੌਤ ਹੋਈ ਆ ਅਨਦੇਸ਼ਵਾਸ਼ ਕਰ ਹੁਣ ਪੋਸਟਮਾਰਟ ਅਸੇ ਲਾਸ਼ ਕੁੱਟੀ ਜਾ ਰਹੀ ਆ ਹਾਂਜੀ ਹਾਂਜੀ ਪੋਸਟਮਾਰਟਮ ਲਈ ਲਾਸ਼ ਕੁੱਟੀ ਜਾ ਰਹੀ ਹੈ ਇਹ ਥਣੇਖਾਰੀਵਾਲ ਦੀ ਘਟਨਾ ਜੀ ਪਿੰਡ ਸਿੰਘਪੁਰ ਹੈ ਤੇ 30 ਸਾਲ ਦਾ ਨੌਜਵਾਨ ਸੀ ਸੈਮਲ ਉਹ ਬਿਮਾਰਿੰਦਾ ਸੀਗਾ ਤੇ ਉਹਦੇ ਘਰਦਿਆਂ ਨੇ ਆਪਣਾ ਪਾਦਰੀ ਨੂੰ ਬੁਲਾ ਕੇ ਵੀ ਇਹਨੂੰ ਪ੍ਰੇਅਰ ਕਰਕੇ ਜਾਂ ਠੀਕ ਕਰਨ ਦੇਖਾ ਪਰ ਬੁਲਾਇਆ ਸੀ ਪਰ ਉਹਨਾਂ ਨੇ ਕਿਹਾ ਵੀ ਇੱذਿ ਕੁਛ ਤਾਂ ਆ ਤੇ ਉਹ ਫਿਰ ਉਹਦੀ ਕੋ ਮਾਰਕਟਾਈ ਸ਼ੁਰੂ ਕਰਤੀ ਤੇ ਫਿਰ ਉਹਨੇ ਕੁਝ ਹੋਰ ਬੰਦੇ ਬੁਲਾ ਲਏ ਤੇ ਉਹਦੀ ਮਾਰਕਟਾਈ ਦਰਾਨੀ ਜਿਹੜੀ ਉਹਦੀ ਡੈਥ ਹੋ ਗਈ ਹੁਣ ਡੜਬੜੀਆਂ ਹੋ ਰਲ ਕੜਾਈ ਜਾ ਰਹੀ ਹੈ ਤੇ ਫਿਰ ਜਦੋਂ ਇਹ ਸਾਰੀ ਗੱਲ ਹੋ ਗਈ ਉਪਰ ਨੈਕਸਟ ਡੇ ਇਹਨਾਂ ਨੇ ਇਹਨੂੰ ਪੁਲਿਸ ਨੂੰ ਕੋਈ ਇਤਲਾਹ ਨਹੀਂ ਦਿੱਤੀ ਤੇ ਇਹਨੂੰ ਮਤਲਬ ਕਰਤਾ ਦਫਨਾਤਾ ਹੀ ਬੋਡੀ ਨੂੰ ਤਾਂ ਤੋਂ ਨੈਕਸਟ ਡੇ ਆ ਕੇ ਸਾਨੂੰ ਇਹ ਇਤਲਾਹ ਮਿਲੀ ਜਦੋਂ ਕਿ ਆ ਸਾਰਾ ਮਾਮਲਾ ਹੋਇਆ ਫਿਰ ਅਸੀਂ ਉਹਦੀ ਕਹਿੰਦਾ ਐਫ ਆਈ ਆਰ ਲਾਂਚ ਕੀਤੀ ਹੈ ਐਫ ਆਈ ਆਰ ਲਾਂਚ ਕਰਨ ਤੋਂ ਅਫਸਰਾਂ ਕੋਲ ਲਪੋਸ ਹੋਣਾ ਜ਼ਰੂਰੀ ਹੈ ਤੇ ਇਸ ਕਰਕੇ ਆ ਉਹ ਇਹ ਜਿਹੜੀ ਡੱਡ ਬੋੜੀ ਕੱਢ ਕੇ ਤੇ ਉਹਦਾ ਪੋਸਾਣ ਕਰਾਵਾਂਗੇ ਕਿੰਨੇ ਬੰਦੇ ਕਲਾਫ ਨੇ ਕਿੰਨੇ ਬੰਦੇ ਕਲਾਫ ਨੇ ਦੋ ਬੰਦਿਆਂ ਦੇ ਬਾਈ ਨੇ ਮੈਂ ਤੇ ਬਾਕੀ 6-7 936 ਪਰ ਇਹ ਬੰਦੇ ਕਿਹਨਾਂ ਅਜੇ ਨਹੀਂ ਅਜੇ ਕੋਈ ਰਸਤੂ ਥੈਂਕ ਯੂ